ਦੀਨਾਨਗਰ 'ਚ ਖੁੱਲਿਆ ਹੱਡੀਆਂ ਦਾ ਹਸਪਤਾਲ, ਡਾਕਟਰ ਹਰਿੰਦਰ ਸਿੰਘ ਦਿਓਲ ਦੀ ਟੀਮ ਵੱਲੋਂ ਕੀਤਾ ਜਾਵੇਗਾ ਮਰੀਜ਼ਾਂ ਦਾ ਇਲਾਜ। ਦੀਨਾਨਗਰ 'ਚ ਪੁਲਿਸ ਥਾਣੇ ਦੇ ਸਾਹਮਣੇ ਦਿਓਲ ਹਸਪਤਾਲ ਖੁੱਲ੍ਹ ਗਿਆ ਹੈ, ਜਿਸ ਵਿੱਚ ਹੱਡੀਆਂ ਤੋਂ ਇਲਾਵਾ ਹੋਰ ਵੀ ਕਈ ਬਿਮਾਰੀਆਂ ਦਾ ਇਲਾਜ ਬਹੁਤ ਹੀ ਘੱਟ ਰੇਟਾਂ ਤੇ ਕੀਤਾ ਜਾਵੇਗਾ। ਜਾਣਕਾਰੀ ਦਿੰਦੇ ਹੋਏ ਡਾਕਟਰ ਹਰਿੰਦਰ ਸਿੰਘ ਦਿਓਲ ਨੇ ਕਿਹਾ ਕਿ ਸਾਡਾ ਹਸਪਤਾਲ ਗੁਰਦਾਸਪੁਰ 'ਚ ਚੱਲ ਰਿਹਾ ਹੈ, ਪਰ ਦੇਖਣ ਵਿੱਚ ਆਇਆ ਸੀ ਕਿ ਦੀਨਾਨਗਰ ਸਾਈਡ ਤੇ ਜਿਹੜੇ ਮਰੀਜ਼ ਸਾਡੇ ਕੋਲ ਗੁਰਦਾਸਪੁਰ ਜਾਂਦੇ ਸੀ, ਉਹ ਜ਼ਿਆਦਾ ਸੀਰੀਅਸ ਹੋਣ ਕਰਕੇ ਰਸਤੇ ਵਿੱਚ ਹੀ ਦਮ ਤੋੜ ਜਾਂਦੇ ਸੀ, ਜਿਸ ਨੂੰ ਦੇਖਦੇ ਹੋਏ ਅਸੀਂ ਅੱਜ ਦੀਨਾਨਗਰ 'ਚ ਪੁਲਿਸ ਸਟੇਸ਼ਨ ਦੇ ਸਾਹਮਣੇ ਦਿਓਲ ਹਸਪਤਾਲ ਨਾਮ ਤੇ ਹਸਪਤਾਲ ਖੋਲ੍ਹ ਦਿੱਤਾ ਹੈ। ਡਾਕਟਰ ਦਿਓਲ ਨੇ ਕਿਹਾ ਕਿ ਸਾਡੇ ਹਸਪਤਾਲ 'ਚ 24 ਘੰਟੇ ਐਮਰਜੈਂਸੀ ਸੇਵਾਵਾਂ ਦਿੱਤੀਆਂ ਜਾਣਗੀਆਂ, ਜੋ ਕਿ ਬਹੁਤ ਹੀ ਘੱਟ ਰੇਟ ਤੇ ਉਪਲਬਧ ਹਨ। ਉਹਨਾਂ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਦਿਓਲ ਹਸਪਤਾਲ 'ਚ ਆਪਣੇ ਇਲਾਜ ਲਈ ਜ਼ਰੂਰ ਸੇਵਾ ਦਾ ਮੌਕਾ ਦੇਣ।
ਸਰ, ਪਹਿਲਾਂ ਤੇ ਆਪਣਾ ਡੈਜੀਗੇਸ਼ਨ, ਆਪਣਾ ਨਾਮ ਔਰ ਆਪਣਾ ਐਡਰੈਸ, ਕਿਹੜੀ ਬ੍ਰਾਂਚ, ਕੀ ਨਾਮ ਹਸਪੀਟਲ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਡਾਕਟਰ ਹਰਿੰਦਰ ਸਿੰਘ ਦਿਓਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Deol Multispeciality Hospital Gurdaspur ਦੇ ਵਿੱਚ ਇੱਕ ਲੋਕਾਂ ਦੀ ਸੇਵਾ ਕਰ ਰਿਹਾ ਹੈ। ਅਸੀਂ ਇਹ ਸੋਚਿਆ ਸੀਗਾ ਕਿ ਸ਼ਹਿਰ ਦੀਨਾਨਗਰ ਦੇ ਵਿੱਚ ਕਾਫੀ ਸਾਰੀ ਜਿਹੜੀ ਆ ਮੈਡੀਕਲ ਦੀ ਸੁਵਿਧਾ ਦੀ ਜਿਹੜੀ ਲੋੜ ਸੀਗੀ, ਖਾਸ ਕਰਕੇ ਜਿਹੜਾ ਆਰਥੋਪੈਡਿਕਸ, ਜਿਹਦੇ ਨਾਲ ਆਪਾਂ ਕਹਿ ਲਈਏ ਕਿ ਹੱਡੀਆਂ ਦੇ ਸਪੈਸ਼ਲਿਸਟ ਡਾਕਟਰ ਜਿਹੜੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਲੋੜ ਸੀ। ਉਹਦੇ ਨਾਲ ਨਾਲ ਜਿਹੜਾ ਮਲਟੀ ਟਰਾਮਾ, ਪੋਲੀ ਟਰਾਮਾ ਦੇ ਕੇਸਿਸ ਆਉਂਦੇ ਸੀਗੇ, ਜਿਹੜੇ ਪੇਸ਼ੈਂਟ ਬਹੁਤ ਜ਼ਿਆਦਾ ਸਿੱਕ ਹੋ ਜਾਂਦੇ ਸੀਗੇ, ਉਹ ਕਈਆਂ ਦੀ ਈਵਨ ਇੱਥੇ ਜਿਹੜਾ ਸੀ ਉਹ ਦਮ ਵੀ ਤੋੜ ਦਿੰਦੇ ਸੀ ਪੇਸ਼ੈਂਟ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਸਾਰੇ ਮਰੀਜ਼ਾਂ ਨੂੰ ਇੱਥੇ ਅਸੀਂ Deol multi speciality satellite centre, ਜੋ ਕਿ ਪੁਲਿਸ ਥਾਣੇ ਦੇ ਆਪੋਜ਼ਿਟ ਹੈ, ਸਾਹਮਣੇ ਜਿਹੜਾ ਇੱਕ ਡੰਪ ਹੈ ਉਹਦੇ ਸਾਹਮਣੇ ਹੈ। ਔਰ ਇਸ ਹਸਪੀਟਲ ਜੋ ਆਪਾਂ ਓਪੀਡੀ ਸੈਂਟਰ ਇੱਥੇ ਸ਼ੁਰੂ ਕੀਤਾ ਹੈ, ਇਹਦਾ ਮੇਨ ਮਕਸਦ ਹੈਗਾ ਕਿ ਅਸੀਂ ਆਰਥੋਪੈਡਿਕਸ, ਕਿਡਨੀ ਸਪੈਸ਼ਲਿਸਟ ਔਰ ਲਿਵਰ ਸਪੈਸ਼ਲਿਸਟ, ਹਾਰਟ ਦੇ ਸਪੈਸ਼ਲਿਸਟ, ਇਹ ਸਾਰੇ ਡਾਕਟਰਾਂ ਨੂੰ ਲੈ ਕੇ ਇੱਥੇ ਓਪੀਡੀ ਕਰਾਂਗੇ, ਜਿਹੜੇ ਜਿਵੇਂ ਕਿ ਦੀਨਾਨਗਰ ਦੇ ਵਾਸੀਆਂ ਨੂੰ ਇਹਨਾਂ ਸਾਰੀਆਂ ਸੁਵਿਧਾਵਾਂ ਵਾਸਤੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਦੂਰ ਜਾਣਾ ਪੈਂਦਾ ਸੀਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰੇ ਡਾਕਟਰ ਇੱਥੇ ਲੈ ਕੇ ਆਈਏ ਤਾਂ ਕਿ ਜਿਹੜਾ ਆ ਦੀਨਾਨਗਰ ਦੇ ਵਾਸੀਆਂ ਨੂੰ ਇਹ ਸੁਵਿਧਾ ਮਿਲ ਸਕੇ ਅਤੇ ਉਹ ਆਪਣਾ ਇਲਾਜ ਜਿਹੜਾ ਆਪਣੇ ਘਰੇ ਬਹਿ ਕੇ ਕਰਾ ਸਕਣ।
ਬਾਰਡਰ ਸਰ ਟੱਚ ਕਰਦਾ ਦੀਨਾਨਗਰ, ਕਿਉਂਕਿ ਇੱਥੇ ਲੋਕ ਜਿਹੜੇ ਇੰਨੇ ਰਿਚ ਨਹੀਂ ਹੈਗੇ, ਇੰਨੇ ਅਫੋਰਡ ਨਹੀਂ ਕਰ ਸਕਦੇ ਜਿਹੜੇ ਇੰਨੇ ਖਰਚੇ। ਤੁਹਾਡੇ ਸਰ ਖਰਚੇ ਔਰ ਓਪੀਡੀ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੀ ਜਿਹੜੀ ਓਪੀਡੀ ਫੀਸ ਹੈ ਉਹ ਕੋਈ ਨਹੀਂ ਹੈਗੀ। ਜਿਹੜਾ ਵੀ ਕੋਈ ਪੇਸ਼ੈਂਟ ਸਾਡੇ ਕੋਲ ਓਪੀਡੀ ਬੇਸ ਤੇ ਆਉਂਦਾ ਆ, ਅਸੀਂ ਉਹਦਾ ਓਪੀਡੀ ਜਿਹੜਾ ਹੈ ਖਰਚਾ, ਜੋ ਫੀਸ ਹੈ ਡਾਕਟਰ ਦੀ, ਉਹ ਨਹੀਂ ਲੈਂਦੇ। ਈਵਨ ਅਸੀਂ ਇੱਥੇ ਨਹੀਂ, ਅਸੀਂ ਜਿਹੜਾ ਸਾਡਾ ਮੇਨ ਹਸਪੀਟਲ ਹੈ ਗੁਰਦਾਸਪੁਰ ਕਲਾਨੌਰ ਰੋਡ ਦੇ ਵਿੱਚ, ਉੱਥੇ ਵੀ ਅਸੀਂ ਕੋਈ ਵੀ ਜਿਹੜੀ ਓਪੀਡੀ ਫੀਸ ਨਹੀਂ ਰੱਖੀ ਹੋਈ ਹੈ। ਔਰ ਸੇਮ ਇੱਥੇ ਵੀ ਉਸੀ ਮਾਡਲ ਜਿਹੜਾ ਅਸੀਂ ਰੱਖਾਂਗੇ ਕਿ ਓਪੀਡੀ ਫੀਸ ਜਿਹੜੀ ਕੋਈ ਨਹੀਂ ਹੋਏਗੀ। ਤੁਸੀਂ ਆਓ, ਆਪਣੇ ਆਰਥੋਪੈਡਿਕਸ ਡਾਕਟਰ ਨੂੰ ਮਿਲੋ, ਕਿਡਨੀ ਸਪੈਸ਼ਲਿਸਟ ਨੂੰ ਮਿਲੋ, ਲਿਵਰ ਸਪੈਸ਼ਲਿਸਟ ਨੂੰ ਮਿਲੋ, ਪੇਨ ਮੈਨੇਜਮੈਂਟ ਦੇ ਸਪੈਸ਼ਲਿਸਟ ਨੂੰ ਮਿਲੋ। ਕੋਈ ਵੀ ਜਿਹੜੀ ਫੀਸ ਹੈ ਉਹ ਹਾਲੇ ਚਾਰਜ ਨਹੀਂ ਕੀਤੀ ਜਾਏਗੀ। ਜੋ ਵੀ ਖਰਚ ਹੋਏਗਾ, ਦਵਾਈਆਂ ਦਾ ਖਰਚ, ਡਾਕਟਰ ਤੁਹਾਨੂੰ ਫੀਸ ਨਹੀਂ ਲਵੇਗਾ, ਔਰ ਡਾਕਟਰ ਤੁਹਾਨੂੰ ਦੇਖੇਗਾ, ਜਾਂਚ ਕਰੇਗਾ, ਉਸ ਤੋਂ ਬਾਅਦ ਜਿਹੜੀ ਤੁਹਾਨੂੰ ਦਵਾਈ ਲਿਖ ਕੇ ਦਊਗਾ। ਕੁਝ ਲੋੜੀਂਦੇ ਟੈਸਟ ਨੇ, ਉਹ ਵੀ ਆਪਾਂ ਜਿਹੜੇ ਬੜੇ ਮਿਨੀਮਾਈਜ਼ ਜਿਹੜੇ ਨੇ ਉਹ ਖਰਚੇ ਤੇ ਰੱਖਾਂਗੇ।
ਗੁਰਦਾਸਪੁਰ ਸਰ, ਦਿਓਲ ਇੱਕ ਨਾਮ ਚੱਲਦਾ ਪਿਆ, ਕਾਫੀ ਫੇਮਸ ਨਾਮ ਹੈ। ਕੀ ਜ਼ਰੂਰਤ ਪੈ ਗਈ ਸਰ ਦੀਨਾਨਗਰ ਦੇ ਵਿੱਚ ਤੁਹਾਨੂੰ ਇਹ ਬ੍ਰਾਂਚ ਖੋਲ੍ਹਣ ਦੀ?
ਦੇਖੋ, ਐਕਚੁਅਲੀ ਨਾ ਅਸੀਂ ਜੋ ਮਹਿਸੂਸ ਕੀਤਾ ਉੱਥੇ 3-4 ਸਾਲਾਂ ਦੇ ਵਿੱਚ ਕਿ ਜਿਹੜੇ ਪੇਸ਼ੈਂਟ ਸਾਡੇ ਕੋਲ ਦੀਨਾਨਗਰ ਬੈਲਟ ਤੋਂ ਆ ਰਹੇ ਸੀ ਨਾ, ਉਹ ਕਿਤੇ ਨਾ ਕਿਤੇ ਉੱਥੇ ਪਹੁੰਚਦੇ ਹੋਏ ਨਾ ਦਮ ਤੋੜ ਜਾਂਦੇ ਸੀ। ਕ੍ਰਿਟੀਕਲ ਕੇਅਰ ਦੀ ਜਿਹੜੀ ਵਿਵਸਥਾ ਸੀਗੀ, ਉਹ ਇੱਥੇ ਨਹੀਂ ਸੀ। ਉਹ ਕ੍ਰਿਟੀਕਲ ਕੇਅਰ ਵਿਵਸਥਾ ਨਾ ਹੋਣ ਕਰਕੇ ਇੱਥੋਂ 10-15 ਕਿਲੋਮੀਟਰ ਪੇਸ਼ੈਂਟ ਪਹੁੰਚਦਾ ਨਹੀਂ ਸੀਗਾ। ਅਸੀਂ ਉਹ ਸਾਰੀ ਸੁਵਿਧਾ ਜਿਹੜੀ ਹੈ, ਇੱਕ ਮਲਟੀ ਸਪੈਸ਼ਲਿਟੀ ਜੋ ਹਸਪੀਟਲ ਦੇ ਵਿੱਚ ਹੁੰਦੀ ਹੈ, ਉਹ ਅਸੀਂ ਇੱਥੇ ਲਿਆਵਾਂਗੇ। ਈਵਨ ਜਿਹੜਾ ਆ ਵੈਂਟੀਲੇਟਰ ਤੱਕ ਜਿਹੜਾ ਅਸੀਂ ਇੱਥੇ ਰੱਖਣ ਦੀ ਕੋਸ਼ਿਸ਼ ਕਰਾਂਗੇ ਕਿ ਵੈਂਟੀਲੇਟਰ ਵੀ ਇੱਥੇ ਹੋਵੇ। ਅਗਰ ਕੋਈ ਪੇਸ਼ੈਂਟ ਦਾ ਕੋਈ ਬਹੁਤ ਵੱਡਾ ਐਕਸੀਡੈਂਟ ਹੋ ਜਾਂਦਾ ਹੈ, ਕੋਈ ਸਿਰ ਦੀ ਸੱਟ ਲੱਗ ਜਾਂਦੀ ਹੈ ਤੇ ਉਹਨੂੰ ਸਾਹ ਲੈਣ ਵਾਸਤੇ, ਸਾਹ ਦੇਣ ਵਾਸਤੇ ਅਗਰ ਕੋਈ ਲੋੜ ਪੈਂਦੀ ਹੈ ਵੈਂਟੀਲੇਟਰ ਦੀ, ਜਾਂ ਕਿਤੇ ਹੋਰ ਸ਼ਿਫਟ ਕਰਨਾ ਪੈਂਦਾ ਹੈ, ਜਾਂ ਸਾਨੂੰ ਉੱਥੇ ਗੁਰਦਾਸਪੁਰ ਸ਼ਿਫਟ ਕਰਨਾ ਪੈਂਦਾ ਹੈ, ਤੇ ਸਾਡੇ ਕੋਲ 24/7 ਜਿਹੜੀ ਹੈ ਉਹ ਵੈਂਟੀਲੇਟਰ ਵਾਲੀ ਐਂਬੂਲੈਂਸ ਦੀ ਸੁਵਿਧਾ ਜਿਹੜੀ ਹੈ ਇੱਥੇ ਅਵੇਲੇਬਲ ਹੈ। ਸਾਡੇ ਡਾਕਟਰ ਜਿਹੜੇ ਨੇ ਉਹ ਆਣ ਕੇ ਇੱਥੇ ਸਾਰੇ ਮਰੀਜ਼ਾਂ ਨੂੰ ਦੇਖਣਗੇ ਅਤੇ ਉਹਨਾਂ ਦਾ ਇਲਾਜ ਕਰਨਗੇ।
ਕੀ ਸਰ, ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਇਲਾਕਾ ਵਾਸੀਆਂ ਨੂੰ?
ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਅਸੀਂ ਤੁਹਾਡੇ ਇੱਥੇ ਘਰ ਆਏ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਡੀ ਸੇਵਾ ਕਰ ਸਕੀਏ, ਸਾਨੂੰ ਸੇਵਾ ਦਾ ਮੌਕਾ ਦਿਓ ਔਰ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਆਪਣੇ ਕਹੇ ਤੇ ਖਰਾ ਉਤਰਾਂਗੇ।
ਸਰ, ਇਹ ਐਡਮਿਸ਼ਨ ਦੀ ਵੀ ਇੱਥੇ ਹੈਗੀ ਤੁਹਾਡੇ ਕੋਲ ਫੈਸਿਲਿਟੀ?
ਦੇਖੋ, ਸਾਡੇ ਕੋਲ ਇੱਥੇ ਪੂਰਾ ਇੱਕ ਮਤਲਬ ਸੈਂਟਰ ਬਣਾਇਆ ਗਿਆ ਜਿਹਦੇ ਵਿੱਚ 5 ਤੋਂ 7 ਬੈੱਡ ਦੀ ਫੈਸਿਲਿਟੀ ਹੈਗੀ ਹੈ। ਜਿਵੇਂ ਕਿ ਜੇ ਕਿਸੇ ਨੂੰ ਡੇ ਕੇਅਰ ਦੀ ਲੋੜ ਪੈਂਦੀ ਹੈ, ਕੋਈ ਬੁਖਾਰ ਦੀ ਗੱਲ ਹੈ, ਕੋਈ ਉਲਟੀਆਂ ਲੈਟਰਿਨ ਲੱਗ ਜਾਂਦੀਆਂ ਕਿਸੇ ਨੂੰ, ਕੋਈ ਪੇਟ ਦਰਦ ਹੋ ਰਹੀ ਹੈ, ਸਾਹ ਦੀ ਦਿੱਕਤ ਆ ਰਹੀ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਜਿਹਨੂੰ ਸਵੇਰੇ ਅਸੀਂ ਦਾਖਲ ਕਰਾਂਗੇ, ਸ਼ਾਮ ਨੂੰ ਘਰੇ ਭੇਜ ਸਕਦੇ ਹਾਂ, ਰਾਤ ਵੀ ਰੱਖ ਸਕਦੇ ਹਾਂ। ਇੰਨੀ ਸਾਡੇ ਕੋਲ ਇੱਥੇ ਫੈਸਿਲਿਟੀ ਜਿਹੜੀ ਉਹ ਪੂਰੀ ਹੈਗੀ ਹੈ।
24 ਘੰਟੇ ਐਮਰਜੈਂਸੀ ਸਰ ਚੱਲੇਗੀ?
ਐਮਰਜੈਂਸੀ ਜਿਹੜੀ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 24/7 ਜਿਹੜੀ ਉਹ ਰੱਖੀਏ।
Okay sir, thank you.